ਦੋਸਤੋ, ਇਸ ਵਕਤ ਅਸੀਂ ਸੰਗਰੂਰ ਦੇ ਪਿੰਡ ਬਲਵਾਰ ਵਿੱਚ ਹਾਂ, ਛੋਟੀ ਬਲਵਾਰ। ਅੱਜ ਰਾਜਨੀਤੀ ਤੇ ਕੋਈ ਲੈਣਾ ਦੇਣਾ ਨਹੀਂਗਾ, ਕੋਈ ਵੋਟਾਂ ਦੀ ਗੱਲ ਨਹੀਂ ਹੈਗੀ। ਬੜੇ ਹੀ ਕੰਮ ਦੀ ਗੱਲ ਹੈ ਕਿ ਕਿਸ ਤਰ੍ਹਾਂ ਅਗਰ ਪਿੰਡਾਂ ਦੇ ਵਿੱਚ ਜਿਹੜਾ ਪੁਰਾਣਾ ਸਾਡਾ ਹੈਂਡੀਕ੍ਰਾਫਟ ਦਾ ਕੰਮ ਸੀਗਾ, ਖੱਡੀਆਂ ਦੇ ਕੰਮ ਤੇ, ਖੱਡੀਆਂ ਦੇ ਜ਼ਰੀਏ ਸਾਡੀਆਂ ਸਤਿਕਾਰਯੋਗ ਭੈਣਾਂ, ਬੀਬੀਆਂ ਦਰੀਆਂ ਬੁਣਦੀਆਂ ਸੀ, ਖੇਸ ਬੁਣਦੀਆਂ ਸੀ ਔਰ ਉਹਦੇ ਨਾਲ ਉਹਨਾਂ ਦਾ ਮਤਲਬ ਇੱਕ ਵਪਾਰ ਤਾਂ ਚੱਲ ਸਕਦਾ ਸੀ। ਇੱਕ ਪੁਰਾਣਾ ਪੰਜਾਬ ਦਾ ਸੱਭਿਆਚਾਰ ਸੀਗਾ। ਹੁਣ ਤੁਸੀਂ ਦੇਖਿਆ ਹੋਣਾ ਕਿ ਖੇਸ ਉੱਡ ਗਏ ਨੇ, ਦਰੀਆਂ ਉੱਡ ਗਈਆਂ ਨੇ, ਉਹਨਾਂ ਦੀ ਜਗ੍ਹਾ ਦੇ ਉੱਤੇ ਉਹ ਆ ਗਈਆਂ, ਕਿਹੜੀਆਂ ਰਜ਼ਾਈਆਂ ਅੱਜਕੱਲ੍ਹ ਚੱਲਦੀ, ਜੈਪੁਰੀ ਰਜ਼ਾਈਆਂ ਆ ਗਈਆਂ। ਪਰ ਜਿਹੜਾ ਅਸਲ ਪਿਓਰ ਕਾਟਨ ਹੈ ਪੰਜਾਬ ਦਾ, ਇਸ ਮੌਸਮ ਦੇ ਨਾਲ ਜੋ ਸਾਨੂੰ ਐਨ ਪੂਰਾ ਜੱਚਦਾ ਵਾ ਤੇ ਕੀ ਕਹਿੰਦੇ, ਇਕੋਲੋਜੀਕਲੀ ਸੂਟ ਕਰਦਾ, ਉਹ ਅਸਲ ਓਰੀਜਨਲ ਪੰਜਾਬ ਦਾ ਹੈ। ਅੱਜ ਮੇਰੇ ਨਾਲ ਇਸ ਬਲਵਾਰ ਪਿੰਡ 'ਚ ਇੱਕ ਪਰਿਵਾਰ ਬਹੁਤ ਪੜ੍ਹਿਆ ਲਿਖਿਆ, ਸਰਦਾਰ ਰਣਬੀਰ ਸਿੰਘ ਜੀ ਗਰੇਵਾਲ, ਐਕਸ ਨੇਵਲ ਅਫਸਰ ਨੇ ਔਰ ਉਹਨਾਂ ਦੇ ਵਾਈਫ ਸਾਡੀ ਭੈਣ ਕਿਰਨ ਗਰੇਵਾਲ ਜੀ, ਇਹ ਮੇਰੀ ਵਾਈਫ ਹੈ ਜਤਿੰਦਰ ਕੌਰ ਜੀ। ਅਸੀਂ ਇਹਨਾਂ ਨੂੰ ਵਿਜ਼ਿਟ ਕੀਤਾ ਅੱਜ ਇਹਨਾਂ ਦੀ ਆਹ ਇੱਕ ਫੈਕਟਰੀ ਦੇਖਣ ਲਈ। ਇਹ ਅਸਲ ਵਿੱਚ ਪਹਿਲਾਂ ਇਹਨਾਂ ਦਾ ਤੂੜੀ ਦਾ ਸ਼ੈੱਡ ਸੀਗਾ। ਇਸ ਤੂੜੀ ਦੇ ਸ਼ੈੱਡ ਨੂੰ ਕਿਵੇਂ ਇਹਨਾਂ ਨੇ ਛੋਟੀ ਹੱਥ ਚੱਲਤ ਇੱਕ ਫੈਕਟਰੀ ਖੱਡੀਆਂ ਦੀ ਬਣਾਈ ਹੈ ਔਰ ਇਹਨਾਂ ਦੇ ਇਸ ਕੰਮ ਚੋਂ ਲਗਭਗ 50 ਦੇ ਕਰੀਬ ਪਰਿਵਾਰ, ਔਰਤਾਂ, ਉਹ ਖੇਸ ਬੁਣਦੀਆਂ ਨੇ ਔਰ ਦਰੀਆਂ ਬਣਾਉਂਦੀਆਂ ਨੇ ਔਰ ਉਹ ਆਪਣੀ ਆਮਦਨ ਦਾ ਸਾਧਨ ਉਹਨਾਂ ਦਾ ਬਣ ਗਿਆ। ਔਰ ਇਸ ਦੇ ਨਾਲ ਕੀ ਹੋਇਆ ਕਿ ਅਗਰ ਇਹ ਮਾਡਲ ਸਾਰੇ ਪੰਜਾਬ ਦੇ 13,000 ਪਿੰਡਾਂ 'ਚ ਪਹੁੰਚਾਇਆ ਜਾਵੇ ਤਾਂ ਤੁਸੀਂ ਅੰਦਾਜ਼ਾ ਲਾ ਲਓ ਕਿੰਨਾ ਕੰਮ ਮਿਲੇਗਾ ਔਰਤਾਂ ਨੂੰ ਔਰ ਕਿੰਨੀ ਆਮਦਨ ਹੋਊਗੀ ਸਰਕਾਰ ਨੂੰ। ਲੇਕਿਨ ਅਨਫੋਰਚੂਨੇਟਲੀ ਜਿਹੜਾ ਸਾਡਾ ਖਾਦੀ ਬੋਰਡ ਹੈ ਜਾਂ ਜਿਹੜੀ ਇੰਡਸਟਰੀਜ਼ ਡਿਪਾਰਟਮੈਂਟ ਆ ਜਾਂ ਜਿਹੜੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ, ਉਹਨਾਂ ਨੇ ਕਦੀ ਬੌਦਰ ਨਹੀਂ ਕੀਤਾ। ਇਹ ਸਾਡਾ ਇੱਕ ਓਰੀਜਨਲ ਇੱਕ ਸਾਡਾ ਧੰਦਾ ਪੰਜਾਬ ਦੇ ਲੋਕਾਂ ਦਾ, ਅੱਗੇ ਆ ਜਾਓ, ਧੰਦਾ ਓਰੀਜਨਲ ਪੰਜਾਬ ਦੇ ਲੋਕਾਂ ਦਾ। ਅਗਰ ਇਸ ਮਾਡਲ ਨੂੰ ਰੈਪਲੀਕੇਟ ਕੀਤਾ ਜਾਵੇ ਤਾਂ ਮੈਂ ਸਮਝਦਾ ਕਿ ਵਾਰੇ ਨਿਆਰੇ ਪੰਜਾਬ ਦੇ ਵਿੱਚ ਪਿੰਡਾਂ ਦੇ ਔਰਤਾਂ ਦੇ ਹੋ ਸਕਦੇ ਨੇ, ਉਹਨਾਂ 'ਚ ਖੁਸ਼ਹਾਲੀ ਆਵੇਗੀ। ਉਹ ਨਹੀਂ ਤਾਂ ਹੁਣ ਸਾਰਾ ਟਾਈਮ ਉਹ ਘਰਾਂ ਦੇ ਵਿੱਚ ਬਿਨਾਂ ਲਗਭਗ ਘਰੇਲੂ ਕੰਮ ਕਰਨ ਤੋਂ ਬਾਅਦ ਉਹਨਾਂ ਨੂੰ ਕੋਈ ਕੰਮ ਨਹੀਂਗਾ। ਔਰ ਔਰਤਾਂ ਕੰਮ ਲੱਭ ਰਹੀਆਂ ਨੇ, ਨਰੇਗਾ ਦਾ ਕੰਮ ਲੱਭ ਰਹੀਆਂ ਵਿਚਾਰੀਆਂ ਜਾਂ ਹੋਰ ਦਿਹਾੜੀ ਲੱਭਦੀਆਂ। ਇਹ ਤਾਂ ਕਿਤੇ ਹੀ ਜ਼ਿਆਦਾ ਰਿਸਪੈਕਟੇਬਲ ਕੰਮ ਆ। ਇਹਦੇ 'ਚ ਇੱਕ ਆਪਣਾ ਆਬੋ ਹਵਾ, ਪਿੰਡ ਦਾ ਮਾਹੌਲ ਇੱਕ ਬਹੁਤ ਹੀ ਅੱਛਾ ਬਣਦਾ ਔਰ ਇਹ ਸਾਡੇ ਪੁਰਾਣੇ ਪੰਜਾਬ ਦਾ ਸਦੀਆਂ ਤੋਂ ਚੱਲਦਾ ਹੋਇਆ ਕਲਚਰ ਨਾਲ ਜੁੜਿਆ ਹੋਇਆ ਕੰਮ ਵੀ ਹੈ। ਸੋ ਬਾਕੀ ਮੈਂ ਹੁਣ ਕਹੂੰਗਾ ਕਿਰਨ ਗਰੇਵਾਲ ਜੀ ਨੂੰ ਕਿ ਉਹ ਅੱਗੇ ਤੁਹਾਨੂੰ ਆਪਣੀ ਫੈਕਟਰੀ ਦਾ ਟੂਰ ਕਰਦੇ ਆ। ਸਾਡੇ ਪਰਿਵਾਰ ਦੇ ਨਾਲ ਮੈਂਬਰਸ ਹੋਰ ਵੀ ਨੇ, ਵਰੀਤ ਰੰਧਾਵਾ ਜੀ, ਉਹਨਾਂ ਦੇ ਮਦਰ, ਇਹ ਸਾਡੀਆਂ ਭਾਣਜੀਆਂ ਨੇ। ਆਜੋ, ਆ ਲਓ ਜੀ। ਕਿਰਨ ਜੀ, here, hold the mic. ਕੋਸ਼ਿਸ਼ ਕਰਿਓ ਪੰਜਾਬੀ ਜ਼ਿਆਦਾ ਬੋਲਣੀ।
No, should I say Something now.
ਹਾਂ, ਇੱਥੋਂ ਸਟਾਰਟ ਕਰ ਦਿਓ।
ਹਾਂ, thank you, thank you. ਤੁਸੀਂ ਸਾਰਿਆਂ ਨੇ ਮਿਸਟਰ ਖਹਿਰਾ ਦਾ, ਓਕੇ, ਮਿਸਟਰ ਖਹਿਰਾ ਦਾ ਸੁਣਿਆ ਐਲਾਨ, ਉਹ ਬਿਲਕੁਲ ਸਹੀ ਹੈਗਾ। ਇਹ ਜਿਹੜੀ ਟੈਲੈਂਟ ਹੈ, ਇਹ ਸਾਡੇ ਸਾਰੇ ਪਿੰਡਾਂ 'ਚ ਅਵੇਲੇਬਲ ਹੈ ਔਰ ਐਕਚੁਅਲੀ ਮੈਨੂੰ ਜ਼ਿਆਦਾ ਡਰ ਹੈ ਕਿ ਇਹ ਹੁਣ ਖਤਮ ਹੋਣ ਵਾਲੀ ਹੈ। ਇਹ ਇਸ ਜਨਰੇਸ਼ਨ ਨੂੰ ਟੱਪ ਜਾਏਗੀ, ਮਤਲਬ ਇਹ ਜਨਰੇਸ਼ਨ ਭੁੱਲ ਜਾਏਗੀ ਕਿਸ ਤਰ੍ਹਾਂ ਵੀਵਿੰਗ ਕਰਨੀ ਹੈ, ਤੇ ਅਗਲੀ ਜਨਰੇਸ਼ਨ ਜਿਹੜੀ ਬਹੁਤ ਜ਼ਿਆਦਾ ਪੜ੍ਹੇ ਲਿਖੇ ਨੇ ਬੱਚੇ ਆਪਣੇ, ਉਹ ਕਦੇ ਇਸ ਚੀਜ਼ ਨੂੰ ਚੱਕਣਗੇ ਵੀ ਨਹੀਂ ਔਰ ਇਸ ਚੀਜ਼ ਨੂੰ ਸਮਝਣਗੇ ਵੀ ਨਹੀਂ। ਸੋ ਮੇਰਾ ਐਕਚੁਅਲੀ ਇਹ ਕੋਸ਼ਿਸ਼ ਹੈਗੀ ਹੁਣ ਕਿ ਇਹ ਲੇਡੀਜ਼ ਜਿਹੜੀਆਂ ਇੱਥੇ ਵੀਵ ਕਰਦੀਆਂ ਨੇ, ਇਹ ਆਪਣੇ ਬੱਚਿਆਂ ਨੂੰ ਵੀ ਪਾਸ ਔਨ ਕਰਨ ਇਹੀ ਟੈਲੈਂਟ ਔਰ ਇਹੀ ਸਕਿੱਲ। ਹਾਂ, ਸੋ ਇਸ ਦੇ ਲਈ ਅਸੀਂ ਬੜੀ ਟ੍ਰੇਨਿੰਗ ਲਿੱਤੀ ਹੈ ਵੀਵਰ ਸਰਵਿਸ ਸੈਂਟਰ ਤੋਂ ਔਰ ਗਵਰਨਮੈਂਟ ਦੀ ਆਰਗੇਨਾਈਜੇਸ਼ਨਸ ਜਿਹੜੀ ਹਰਿਆਣਾ ਐਂਡ ਮਿਨਿਸਟਰੀ ਆਫ ਟੈਕਸਟਾਈਲਸ ਤੋਂ ਸਾਨੂੰ ਸਕੀਮਸ ਹੈਗੀਆਂ ਨੇ, ਉਹਨਾਂ ਬਾਰੇ ਪਤਾ ਚੱਲਿਆ ਤੇ ਅਸੀਂ ਹੋਪਫੁਲੀ ਨੈਕਸਟ ਜਨਰੇਸ਼ਨ ਨੂੰ ਇਨਵੋਲਵ ਕਰਾਂਗੇ। So let's see.
Tour ਲਈਏ।
ਹਾਂ।
ਪਲੀਜ਼, ਤੁਸੀਂ ਨਾਲ ਨਾਲ ਆਈ ਚੱਲੋ।
Should I keep this or you keep?
ਹਾਂ, ਨਹੀਂ, ਤੁਸੀਂ ਰੱਖੀ ਚੱਲੋ।
Okay.
ਆ ਇਹਨਾਂ ਦਾ ਹੁਣ ਇੱਕ ਛੋਟਾ ਸ਼ੈੱਡ, ਮੇਕਸ਼ਿਫਟ, ਤੁਸੀਂ ਐਕਸਪਲੇਨ ਕਰ ਦਿਓ ਫੈਕਟਰੀ ਦੇ।
So this is our workshop. ਇੱਥੇ ਸਾਡੇ ਕੋਲ ਸ਼ਟਲ ਲੂਮਸ ਨੇ, ਫਲਾਈ ਸ਼ਟਲ ਲੂਮਸ, ਐਂਡ ਇਹਨਾਂ ਦੀ ਉੱਤੇ ਸਾਨੂੰ ਟ੍ਰੇਨਿੰਗ ਵੀਵਰ ਸਰਵਿਸ ਸੈਂਟਰ ਹਰਿਆਣਾ ਨੇ ਦਿੱਤੀ ਹੈ, ਪਾਣੀਪਤ। I think Punjab ਦੇ ਵਿੱਚ ਇੱਕ ਵੀਵਰ ਸਰਵਿਸ ਸੈਂਟਰ ਹੈ ਹੀ ਨਹੀਂ। ਓਕੇ?
ਕੋਈ training?
No. So weaver service centre ਨਹੀਂ ਹੈ ਐਂਡ ਅਸੀਂ ਪੰਜਾਬ ਡਿਪੈਂਡ ਕਰਦਾ ਹੈ ਹਰਿਆਣਾ ਦੀ ਵੀਵਰ ਸਰਵਿਸ ਸੈਂਟਰ ਦੇ ਉੱਤੇ, ਠੀਕ ਹੈ? ਸੋ ਇਹ ਇੱਥੇ ਸਾਡੀ 45 ਲੇਡੀਜ਼ ਟ੍ਰੇਨ ਹੋਈਆਂ ਨੇ ਹਲੇ ਤੱਕ ਵੀਵਿੰਗ ਵਿੱਚ, ਐਂਡ you can see ਇੱਥੇ ਇਹ ਕੱਪੜਾ ਬਣਾ ਰਹੇ ਨੇ ਖੱਦਰ।
ਦਿਖਾ ਦਿਓ, ਨੇੜੇ ਦਿਖਾ ਦਿਓ। ਇਹ ਖੱਦਰ ਬਣ ਰਿਹਾ ਜੀ?
ਹਾਂਜੀ, ਹਾਂਜੀ।
ਕਿੰਨਾ ਪਿਓਰ ਕਾਟਨ ਹੈ, ਸਮਝ ਲਓ। ਚੱਲ ਚੱਲਦੀ ਦਿਖਾ ਦਿਓ। ਨੀਚੇ ਕੱਪੜਾ ਬਣ ਕੇ, ਉਹ ਸਾਰਾ ਕੱਪੜਾ ਰੋਲ ਹੋ ਰਿਹਾ ਨੀਚੇ। ਅੱਛਾ, ਅੱਗੇ ਲੈ ਚਲੋ। ਹਾਂ, ਇੱਕ ਮਿੰਟ, ਆਹ ਦਿਖਾਉਣਾ ਹੈ ਜਿਹੜਾ
ਹਾਂ, ਇਹ ਸਾਡੇ ਇੱਥੇ ਪੰਜਾਬ ਦੀ ਵਿਰਾਸਤ ਦੇ ਵਿੱਚ ਇੱਕ ਦਰੀ ਵੀ ਹੁੰਦੀ ਹੈ।
ਦਿਖਾ ਦਿਓ, ਅੱਗੇ ਆ ਜਾਓ। ਕੈਮਰੇ ਦੇ ਅੱਗੇ।
ਯੂ ਸੀ, ਇਹ ਸਾਰੇ ਬਿਸਤਰ ਦਾ ਹਿੱਸਾ ਹੁੰਦਾ ਸੀ, ਜਿਹੜਾ ਆਪਣੀ ਕੁੜੀਆਂ ਨੂੰ ਦਹੇਜ ਵਿੱਚ ਦੇਈਦਾ ਹੈਗਾ। ਸੋ ਪੰਜਾਬ ਦੀ ਜਿਹੜੀ ਦਰੀਆਂ ਨੇ, ਉਹ ਖਾਸ ਮੰਨੀਆਂ ਜਾਂਦੀਆਂ ਨੇ। ਇਹਨਾਂ ਦੇ ਮੋਟਿਫ ਅਲੱਗ ਹੁੰਦੇ ਨੇ। ਦੁਨੀਆ ਵਿੱਚ ਇਹ ਕਦੇ ਮਾਰਕੀਟ ਨਹੀਂ ਹੋ ਰਹੀਆਂ ਨੇ ਅੱਜ ਦੇ ਦਿਨ 'ਚ, ਪਰ ਘਰਾਂ 'ਚ ਬਣਦੀਆਂ ਨੇ। ਹਾਂ, ਇਹ ਆਪਸ ਵਿੱਚ ਆਪਣੇ ਡਾਟਰਸ ਦੇ ਦਹੇਜ ਲਈ ਬਣਾਉਂਦੇ ਨੇ।
ਆਹ ਸਾਰੀਆਂ ਦਰੀਆਂ।
ਆ ਮਨਜੀਤ ਕੌਰ ਹੈਗੇ ਆ, ਆਪਣੇ ਮਾਸਟਰ ਵੀਵਰ ਨੇ। ਇਹਨਾਂ ਨੂੰ ਇਹ ਇੱਕ ਦਰੀ ਬੁਣ ਰਹੇ ਨੇ। ਬਹੁਤ ਹੀ ਸਿੰਪਲ ਲੂਮ ਹੁੰਦਾ ਇਹਦਾ ਔਰ ਤਰੀਕਾ, ਇਹਨੂੰ ਪੰਜਾ ਦਰੀ ਕਹਿੰਦੇ ਨੇ।
ਇਹ ਹੱਥੇ ਨਾਲ ਬਣਾਈ ਜਾਂਦੀ ਹੈ। ਇਹ ਹੱਥਾ ਹੈ ਜਿਹੜਾ, ਇਹ ਪੂਰੇ ਇੰਡੀਆ 'ਚ ਪੰਜਾ ਕਹਿੰਦੇ ਇਹਨੂੰ।
ਹੱਥਾ ਜਿਹੜਾ।
ਹੱਥਾ, ਹਾਂ।
ਅੱਛਾ, ਅੱਛਾ, ਅੱਛਾ।
ਸੋ ਹਾਂਜੀ, ਹਾਂਜੀ।
ਆਹ ਵੀ ਸਾਰੀਆਂ ਦਰੀਆਂ ਪਈਆਂ ਇਹਨਾਂ ਦੀਆਂ। ਬਹੁਤ ਅੱਛੀਆਂ ਬਣੀਆਂ ਹੋਈਆਂ ਨੇ। ਅੱਗੇ ਆ ਜਾਓ ਜੀ।
ਸੋ ਇਹ ਚੀਜ਼ ਜਿਹੜੀ ਹੈ ਨਾ, ਇਹ ਕਲਾ ਇਹਨਾਂ ਦੀ ਜਨਰੇਸ਼ਨ ਤੋਂ ਬਾਅਦ ਡਾਟਰਸ ਨਹੀਂ ਬਣਾ ਰਹੀਆਂ ਨੇ। So I am now very scared ਕਿ ਇਹ ਚੀਜ਼ ਹੁਣ ਲੈਂਗੁਇਸ਼ਿੰਗ ਕਰਾਫਟ ਬਣ ਜਾਣਗੇ।
ਤੁਹਾਡੇ ਬੱਚੇ ਨਹੀਂ ਅੱਗੇ ਸਿੱਖ ਰਹੇ ਕੰਮ ਇਹ?
ਨਾ ਜੀ, ਪੜ੍ਹੇ ਨੇ ਜੀ।
ਬਹੁਤ ਪੜ੍ਹੇ ਲਿਖੇ ਨੇ।
ਪੜ੍ਹੇ ਨੇ।
Her daughter is a published author of poems, plus she's a nurse. And her son has done an MA in music.
ਪਰ ਜੇ ਆਪਾਂ ਇਹਨਾਂ ਨੂੰ ਚੰਗੇ ਤਰੀਕੇ ਨਾਲ ਸਾਰਾ ਸਮਝਾਈਏ, ਆਮ ਜਿਹੜੀਆਂ ਪਿੰਡਾਂ 'ਚ ਔਰਤਾਂ ਨੇ, ਬਹੁਤ ਸਾਰੀਆਂ ਪੜ੍ਹੀਆਂ ਨਹੀਂ ਹੈਗੀਆਂ, ਉਹ ਸਾਰੀਆਂ ਸਿੱਖ ਸਕਦੀਆਂ ਇਹ ਕੰਮ?
ਇਹ ਸਾਡੇ ਟੀਚਰ ਵੀ ਰਹੇ ਨੇ। She teaches. She's our, what you call, Trainer, trainer.
master trainer. ਅੱਗੇ ਆਓ, ਆਹ ਵੀ ਦਿਖਾਓ ਖੱਡੀਆਂ ਇਹਨਾਂ ਦੀਆਂ। ਤੁਸੀਂ ਆ ਜਾਓ ਪਲੀਜ਼। ਆਪਣੇ ਖੇਸ ਵੀ ਦਿਖਾਓ।
ਹਾਂ, ਇਹ ਐਜ਼ you can see, ਇੱਥੇ ਦਾ ਜਿਹੜਾ ਫਿਨਿਸ਼ਡ ਪ੍ਰੋਡਕਟ ਹੈਗਾ, it looks like this. Looks like this. This is what we weave as ਖੇਸ.
ਤੇ ਤੁਸੀਂ ਉਹ ਟੀ ਕੋਜ਼ੀ ਉੱਧਰ ਰਹਿ ਗਈ ਉਹ?
ਟੀ ਕੋਜ਼ੀਜ਼ ਜਿਹੜੀ ਹੈਗੀਆਂ ਨੇ, ਉਹ ਐਮਬ੍ਰੋਇਡਰਡ।
ਉੱਧਰ ਰਹਿ ਗਈਆਂ ਆਪਣੇ ਕੋਲ?
ਨਹੀਂ, ਇੱਥੇ ਨਹੀਂ, ਇੱਥੇ ਨਹੀਂ। Yeah, this is a pile of ਖੇਸ.
ਖੋਲ੍ਹ ਕੇ ਦਿਖਾਓ। ਹਾਂ। ਇਸ ਤਰ੍ਹਾਂ ਨਾਲ ਟੀ ਕੋਜ਼ੀ ਹੈ, ਚਾਹ ਦੀ ਕੇਟਲ ਨੂੰ ਗਰਮ ਰੱਖਣ ਵਾਸਤੇ। ਆਹ ਆਪਣੇ ਇੱਥੇ ਪੰਜਾਬ 'ਚ ਇਹਨਾਂ ਦੇ ਪਿੰਡ 'ਚ ਬਣਿਆ, ਦੇਖੋ ਕਿੰਨਾ ਖੂਬਸੂਰਤ ਹੈ।
ਸੌਰੀ।
ਕਿੰਨੀ ਕੁਆਲਿਟੀ ਆਫ ਵਰਕ।
ਇਹ ਦੇਖੋ।
ਅੱਛਾ, ਆਹ ਦੇਖੋ ਕਿੰਨੇ ਅੱਛੇ ਖੇਸ, ਕਿੰਨਾ ਅੱਛਾ ਖੇਸ। ਸਾਡਾ ਪੰਜਾਬ ਦਾ ਓਰੀਜਨਲ ਖੇਸ। ਅੱਗੇ ਆ ਜਾਓ, ਇਹ ਵੀ ਬਹੁਤ ਵਧੀਆ ਬਣਾ ਰਹੇ ਨੇ।
ਸੋ ਇਹ ਜਿਹੜੀ ਐਮਬ੍ਰੋਇਡਰੀ ਹੈ ਨਾ, ਇਹ ਜਿਹੜੀ ਐਮਬ੍ਰੋਇਡਰੀ ਹੈਗੀ ਹੈ, ਇਹ ਤੁਸੀਂ ਸਾਊਥ ਇੰਡੀਅਨ ਕਨਵੈਂਟ ਦਾ ਜਿਹੜਾ ਕੰਮ ਹੈ, ਉਹਦੇ ਨਾਲ ਕੰਪੇਅਰ ਕਰ ਸਕਦੇ ਹੋ।
ਬਹੁਤ ਅੱਛਾ ਬਈ।
ਯਾ, ਔਰ ਇਹ ਸਾਡੇ ਪਿੰਡ ਵਿੱਚ ਹੋ ਰਹੀ ਹੈ।
ਇਹ ਸਾਰਾ ਆਪਣੀਆਂ ਲੇਡੀਜ਼ ਨੇ ਬਣਾਇਆ ਇਹਨਾਂ ਨੇ?
Yeah, so proud to say. ਇਹ ਅਸੀਂ ਖੱਦਰ ਤੇ ਐਮਬ੍ਰੋਇਡਰ ਕਰਦੇ ਹਾਂ। ਇਹ ਖੱਦਰ ਵੀ ਅਸੀਂ ਵੀਵ ਕਰਦੇ ਹਾਂ। ਇਹ ਵਾਲੀਆਂ ਲਿਨਨ ਤੇ ਬਣਦੀਆਂ ਨੇ, these are on khaddar.
ਅੱਛਾ, ਆਹ ਵਾਲੀ ਵੀ ਸੇਮ ਹੈ ਖੱਡੀ?
This is weaving, yeah, ਇਹ ਵੀ।
ਇਹਦਾ ਫਿਰ ਡਾਈਂਗ ਵਗੈਰਾ ਦਾ ਪ੍ਰੋਸੈਸ ਅਲੱਗ ਹੈ?
ਅਸੀਂ ਕੁਝ ਤਾਂ ਲੁਧਿਆਣੇ ਤੋਂ ਡਾਈਂਗ ਯੂਨਿਟਸ ਤੋਂ ਡਾਈ ਕਰਾਨੇ ਆ ਆਪਣਾ ਯਾਰਨ, ਔਰ ਕਾਫੀ ਯਾਰਨ ਅਸੀਂ ਹੁਣ ਨਹੀਂ, ਅਸੀਂ ਆਪਣੇ ਡਿਜ਼ਾਈਨ ਪੈਲੇਟ ਬਣਾ ਕੇ, we work as designers.
ਪਹਿਲਾਂ ਪ੍ਰੀ ਡਾਈਡ ਆਉਂਦਾ?
I work with
ਤੁਹਾਡੇ ਕੋਲ ਕਿੰਨੀਆਂ ਖੱਡੀਆਂ ਨੇ?
I have, ਇਸ ਵਕਤ ਸਾਡੇ ਕੋਲ ਸੈਟਅਪ ਨੇ 12-13, ਬਟ 10 ਖੱਡੀਆਂ ਘਰਾਂ 'ਚ ਵੀ ਨੇ।
ਅੱਛਾ, ਘਰਾਂ 'ਚ ਵੀ ਕੰਮ ਹੋ ਰਿਹਾ?
ਯੈਸ।
ਆਹ ਬੜੀ ਇੰਪੋਰਟੈਂਟ ਗੱਲ ਦੱਸੀ ਇਹਨਾਂ ਨੇ ਕਿ ਇਹ ਜਿਹੜਾ ਇਹਨਾਂ ਕੋਲ 10 ਤੋਂ 12 ਖੱਡੀਆਂ ਇੱਥੇ ਨੇ, 40-45 ਔਰਤਾਂ ਇੱਥੇ ਕੰਮ ਕਰਦੀਆਂ ਨੇ। ਕੁਝ ਕਾਫੀ ਘਰਾਂ ਦੇ ਵਿੱਚ ਵੀ ਖੱਡੀਆਂ ਦੇ ਦਿੱਤੀਆਂ ਨੇ। ਸੈਲਫ ਇੰਪਲੋਇਮੈਂਟ, ਉਹ ਘਰ ਬੈਠੇ ਕਰੀ ਜਾਣਗੀਆਂ। ਇੱਕ ਵਾਰੀ ਸਿੱਖ ਲਿਆ ਉਹਨਾਂ ਨੇ, ਟ੍ਰੇਨਿੰਗ ਲੈ ਲਈ, ਇਹ ਕੰਮ ਸਾਰਾ ਘਰ ਬੈਠੇ ਕਰੀ। ਜਿਵੇਂ ਕਿ ਚਾਈਨਾ 'ਚ ਜਿਹੜੀ ਕਾਟੇਜ ਇੰਡਸਟਰੀ ਆ ਜਾਂ ਉੱਥੇ ਚਾਈਨਾ ਦੇ ਵਿੱਚ ਉਹ ਸਾਰਿਆਂ ਨੂੰ ਫੈਕਟਰੀਆਂ 'ਚ ਨਹੀਂ ਬੁਲਾਉਂਦੇ, ਉਹਨਾਂ ਨੂੰ ਘਰਾਂ ਦੇ ਵਿੱਚ ਹੀ ਸਮਾਨ ਦੇ ਦਿੱਤਾ ਕਿ ਤੁਸੀਂ ਬਣਾਈ ਚਲੋ, ਤੁਹਾਡੇ ਤੋਂ ਅਸੀਂ ਖਰੀਦੀ ਚੱਲਾਂਗੇ। ਸੋ ਬਹੁਤ ਐਕਸਲੈਂਟ ਮਾਡਲ ਮੇਰੇ ਹਿਸਾਬ ਨਾਲ। ਆਹ ਦੇਖੋ ਖੱਡੀਆਂ ਸਾਰੀਆਂ ਇਹਨਾਂ ਦੀਆਂ, ਉਹ ਪਿੱਛੇ ਵੀ ਭੈਣਾਂ ਕੰਮ ਕਰ ਰਹੀਆਂ। ਉਹ ਦਿਖਾ ਦਿਓ, ਉਹ ਵੀ ਹੱਥ ਪੰਜਾ ਹੀ ਹੈ।
ਯੈਸ, ਹੱਥਾਂ। As you can see the charkha, चरखे पे कौन काम करेगा?
ਆ ਚਰਖਾ ਚਲਾ ਕੇ ਦਿਖਾ ਦਿਓ ਜ਼ਰਾ। ਥੋੜਾ ਥੋੜਾ ਚਲਾ ਕੇ ਦਿਖਾ ਦਿਓ।
ਸੁਖਪਾਲ, ਸੌਰੀ, ਸਰਬਜੀਤ, ਸਰਬਜੀਤ, ਸਰਬਜੀਤ ਨੂੰ ਕਹਿੰਦੀ ਹਾਂ। ਸਰਬਜੀਤ, ਇਹ ਭਰ ਕੇ ਦਿਖਾਓ ਨਲਕੀਆਂ ਸਾਨੂੰ।
ਚਰਖਾ ਥੋੜਾ ਚਲਾ ਦਿਓ।
ਨਲਕੀਆਂ ਚੱਪਰ ਭਰ ਕੇ ਦਿਖਾਓ। ਹੈਲੋ, ਹੈਲੋ, ਇਹ ਕੌਣ ਆ ਗਿਆ ਵਾਪਸ? ਆਪਣਾ ਸਾਡਾ ਕਾਰੀਗਰ ਆ ਗਿਆ ਵਾਪਸ। ਛੋਟਾ ਕਾਰੀਗਰ, ਸਭ ਤੋਂ ਛੋਟਾ ਕਾਰੀਗਰ। ਹਾਂ, ਇਹਦੀ ਸਮਾਈਲ ਕਿੰਨੀ ਚੰਗੀ ਹੈ। Oh, I'm sorry. I'm talking all nonsense.
ਚਰਖੇ ਦਾ ਐਕਸਪਲੇਨ ਕਰ ਦਿਓ।
ਸੋ ਹੁਣ ਘਰ ਘਰ ਚਰਖੇ ਲੋਕਾਂ ਨੇ ਰੱਖਤੇ ਸੀ, ਛੱਤਾਂ ਤੇ ਚੜ੍ਹਾਤੇ ਸੀ, ਰੱਖਤੇ ਸੀ। So we've got them back and naturally weaving ਜਿੱਥੇ ਹੋਏਗੀ, ਉੱਥੇ ਚਰਖੇ ਚੱਲਣਗੇ। ਔਰ ਇੰਨਾ ਇੰਨਾ ਸੋਹਣਾ ਲੱਗਦਾ ਹੈਗਾ, ਆ ਦੇਖ ਕੇ ਹੀ ਜੀ ਖੁਸ਼ ਹੋ ਜਾਂਦਾ।
ਆਪਣੇ ਗੀਤ ਗਾਣੇ ਬਣਦੇ ਸੀ ਇਹਦੇ ਨਾਲ।
ਹਾਂਜੀ, ਹਾਂਜੀ, ਬਿਲਕੁਲ। It's a way of life which will vanish forever ਜੇ ਅਸੀਂ ਇਹਨੂੰ
They have to work like almost they work the whole day?
No, they come after finishing their housework and they sit at their looms.
ਅੱਛਾ, ਆਹ ਇੰਟਰਸਟਿੰਗ ਗੱਲ ਹੋਰ ਸੁਣੋ, ਇਹ ਪਾਰਟ ਟਾਈਮ ਵਰਕ ਹੈ ਇਹਨਾਂ ਦਾ। ਇਹ ਮਤਲਬ ਪਹਿਲਾਂ ਸਾਰਾ ਘਰਾਂ ਦਾ ਦੱਸ ਦਿਓ ਉਹਨਾਂ ਨੂੰ।
ਅਸੀਂ ਕੀ ਕਰਦੇ ਹਾਂ, because ਔਰਤਾਂ ਦੀ ਜ਼ਿੰਮੇਵਾਰੀਆਂ ਹੁੰਦੀਆਂ ਨੇ ਘਰ 'ਚ। ਸੋ ਜਦੋਂ ਜ਼ਿੰਮੇਵਾਰੀ ਖਤਮ, ਸਵੇਰੇ 9, ਕੋਈ 9 ਵਜੇ ਆ ਜਾਂਦੀ, ਕੋਈ 10:30 ਵਜੇ ਆਉਂਦੀ ਹੈ, ਘਰ ਦਾ ਕੰਮ ਖਤਮ ਕਰਕੇ ਵਿਹਲੇ ਹੋ ਕੇ ਫਿਰ ਉਹ ਆਪਣੀ ਵੀਵਿੰਗ ਕਰਦੇ ਨੇ ਇੱਥੇ। ਔਰ ਜਦੋਂ ਵੀਵਿੰਗ, ਜਦੋਂ ਬੱਚਿਆਂ ਦਾ ਸਕੂਲ ਤੋਂ ਆਉਣ ਦਾ ਟਾਈਮ ਹੁੰਦਾ, ਉਦੋਂ ਸਭ ਬੀਬੀਆਂ ਵਾਪਸ ਘਰ ਚਲੀ ਜਾਂਦੀਆਂ।
ਦੁਪਹਿਰੇ ਚੱਲ ਜਾਂਦੀਆਂ ਨੇ?
3:30।
ਸੋ ਆਹ ਦੇਖੋ ਇਹ ਕਿੰਨੀ ਆ, ਮੈਨੂੰ ਮਾਈਕ ਦਿਓ।
ਯੈਸ।
ਆ ਜਾਓ ਤੁਸੀਂ, ਇੱਧਰ ਆ ਜਾਓ। ਸੋ ਦੋਸਤੋ, ਇਹ ਨਾ ਇੱਕ ਛੋਟਾ ਜਿਹਾ ਟੂਰ ਤੁਹਾਨੂੰ ਦਿਖਾਇਆ ਸੀਗਾ, ਜੋ ਪਿੱਛੇ ਦਿਖਾ ਦਿਓ, ਜੋ ਇਹ ਇੱਕ ਪੇਂਡੂ ਸਾਡੀ ਖੱਡੀ ਫੈਕਟਰੀ ਆ। ਸਾਡੇ ਸਤਿਕਾਰਯੋਗ ਕਿਰਨ ਗਰੇਵਾਲ ਜੀ ਨੇ ਕਿੰਨਾ ਅੱਛਾ ਕੰਮ, ਓਰੀਜਨਲ ਪੰਜਾਬ ਦਾ ਕਲਚਰ, ਸੱਭਿਆਚਾਰ ਔਰ ਆ ਚਰਖੇ ਕਿਤੇ ਲੱਭੇ ਹੀ ਨਹੀਂ ਗੇ, ਖੱਡੀਆਂ ਦੇਖੀਆਂ ਹੀ ਨਹੀਂ। ਅਗਰ ਇਹਨੂੰ ਰਿਵਾਈਵ ਕੀਤਾ ਜਾਵੇ, ਕਿਉਂਕਿ ਹੁਣ ਦੇਖੋ ਔਰਤਾਂ ਕੜਕਦੀ ਧੁੱਪ ਵਿੱਚ ਨਰੇਗਾ ਦੀ ਕਿੰਨੀ ਦਿਹਾੜੀ ਕਰਦੀਆਂ ਨੇ, 8 ਘੰਟੇ ਕਰਦੀਆਂ ਨੇ ਤੇ ਕਿੰਨੇ ਪੈਸੇ ਮਿਲਦੇ? 300 ਰੁਪਈਆ। ਜਦ ਕਿ ਇਹ ਜਿਹੜਾ ਦਰੀਆਂ ਤਿਆਰ ਕਰ ਰਹੇ ਨੇ, ਖੇਸ ਤਿਆਰ, ਇਹ ਪਾਰਟ ਟਾਈਮ ਹੋ ਗਿਆ ਉਹਨਾਂ ਦਾ। ਸਵੇਰੇ ਕੰਮ ਕਰਕੇ ਆਈਆਂ, ਬਾਅਦ ਦੁਪਹਿਰ ਜਦੋਂ ਬੱਚਿਆਂ ਨੇ ਸਕੂਲ ਤੋਂ ਆ ਜਾਣਾ, ਇਹਨਾਂ ਨੇ ਕੰਮ ਨਿਬੇੜ ਕੇ ਉੱਥੇ ਚਲੇ ਜਾਣਾ ਔਰ ਇਹਦੇ ਨਾਲ ਇਹ ਕਮਾਈ ਜ਼ਿਆਦਾ ਕਰ ਸਕਦੀਆਂ ਨੇ। ਸੋ ਪੰਜਾਬ ਸਰਕਾਰ ਨੂੰ ਮੇਰੀ ਅਪੀਲ ਆ ਕਿ ਇਹਨਾਂ ਦਾ ਮਾਡਲ ਸਟੱਡੀ ਕਰੋ, ਇੱਥੇ ਪਹੁੰਚੋ, ਇਸ ਮਾਡਲ ਨੂੰ ਸਾਰੇ ਪਿੰਡਾਂ ਦੇ ਵਿੱਚ ਲਾਗੂ ਕਰੋ। ਕਿੰਨਾ ਕੁ ਮਹਿੰਗਾ ਕੰਮ ਹੈ? ਹਰ ਪਿੰਡ ਵਿੱਚ ਜੇ ਜ਼ਿਆਦਾ ਨਹੀਂ ਤੇ ਤੁਸੀਂ 50 ਖੱਡੀਆਂ ਲਾ ਦੋਗੇ ਤੇ 100-150 ਔਰਤ ਨੂੰ ਕੰਮ ਮਿਲੇਗਾ। ਹੌਲੀ ਹੌਲੀ ਉਹਨੂੰ ਵਧਾ ਦਿੱਤਾ ਜਾਊਗਾ। ਔਰ ਮੇਰਾ ਖਿਆਲ ਤੁਸੀਂ ਇਸ ਪ੍ਰੋਜੈਕਟ ਲਈ ਲੋਨ ਵਗੈਰਾ ਕੁਝ ਲੋੜ ਹੀ ਨਹੀਂ ਗੀ। ਮੇਰਾ ਖਿਆਲ ਬਹੁਤ ਬੇਅਰ ਮਿਨੀਮਮ ਕਾਸਟ ਹੋਣੀ ਹੈ, ਬਹੁਤ ਘੱਟੋ ਘੱਟ ਇਨਵੈਸਟਮੈਂਟ ਹੈ। ਇਹ ਤਾਂ ਸੋਨੇ ਤੇ ਸੁਹਾਗੇ ਵਾਲਾ ਕੰਮ ਆ। ਨਾਲੇ ਕੰਮ ਮਿਲੇਗਾ, ਨਾਲੇ ਸਾਡਾ ਪੰਜਾਬ ਸਰਕਾਰ ਆਮਦਨ ਜਨਰੇਟ ਕਰੇਗੀ। ਸਿਰਫ ਇਹਨਾਂ ਨੂੰ ਪੰਜਾਬ ਸਰਕਾਰ ਦਾ ਹੈਗਾ ਕੰਮ ਕਿ ਪ੍ਰੋਡਕਟ ਇਹ ਘਰਾਂ 'ਚ ਤਿਆਰ ਕਰਕੇ ਦੇਣਗੇ ਤੇ ਤੁਸੀਂ ਮਾਰਕੀਟ ਤਿਆਰ ਕਰਕੇ ਦੇਣੀ ਇਹਨਾਂ ਨੂੰ। ਉਹ ਸਰਕਾਰ ਲਈ ਕੋਈ ਔਖਾ ਕੰਮ ਨਹੀਂਗਾ। ਸਾਡੇ ਬਹੁਤ ਸਾਰੇ ਖਾਦੀ ਇੰਪੋਰੀਅਮਸ, ਖਾਦੀ ਸ਼ੋਰੂਮ ਹੋਇਆ ਕਰਦੇ ਸੀ। ਸਾਡਾ ਖਾਦੀ ਬੋਰਡ ਸੀ ਪੰਜਾਬ ਦਾ, ਪਤਾ ਨਹੀਂ ਹੁਣ ਉਹਦੀ ਕੀ ਹਾਲਤ ਹੈਗੀ ਆ। ਜ਼ਿਆਦਾ ਤਾਂ ਬੋਰਡ ਕਾਰਪੋਰੇਸ਼ਨ ਘਾਟੇ 'ਚ ਹੀ ਨੇ। ਸੋ ਇੱਕ ਇਹ ਤਰੀਕੇਕਾਰ ਹੈ ਪਿੰਡਾਂ ਦੇ ਵਿੱਚ ਔਰਤਾਂ ਨੂੰ ਅੱਛੇ ਰੋਜ਼ਗਾਰ ਦੇ ਸਾਧਨ ਪੈਦਾ ਕਰਨੇ ਔਰ ਨਾਲੇ ਅੱਛਾ ਇੱਕ ਮਾਹੌਲ, ਜਿੱਥੇ ਇਕੱਲੀਆਂ ਔਰਤਾਂ ਹੀ ਕੰਮ ਕਰਨਗੀਆਂ, ਕਿਸੇ ਤਰ੍ਹਾਂ ਦਾ ਕੋਈ ਇੱਥੇ ਮਾਹੌਲ ਖਰਾਬ ਨਹੀਂ ਹੋ ਸਕਦਾ। ਇਹ ਪਰਿਵਾਰ ਦੇ ਕੰਮ ਕਰਨ ਵਾਲਾ, ਇਹ ਆਪਣੇ ਘਰਾਂ ਦੇ ਵਿੱਚ ਵੀ ਬੈਠ ਕੇ ਕੰਮ ਕਰ ਸਕਦੀਆਂ। ਸੋ ਕਿਰਨ ਜੀ, ਬਹੁਤ ਖੁਸ਼ੀ ਹੋਈ ਤੁਹਾਡੇ ਨਾਲ ਮਿਲ ਕੇ। ਸਾਰਿਆਂ ਦਾ ਤੁਹਾਡਾ ਬਹੁਤ ਬਹੁਤ ਧੰਨਵਾਦ। ਔਰ ਤੁਸੀਂ ਸਾਰੀਆਂ ਖੁਸ਼ ਆ ਕੰਮ ਕਰਕੇ ਤੇ ਤੁਹਾਨੂੰ ਸਾਰਾ ਸਾਲ ਮਿਲਦਾ ਰਹਿੰਦਾ ਕੰਮ ਤਕਰੀਬਨ? ਚਲੋ।
ये मेरे सामने कुछ कह ही नहीं सकती।
ਸੋ ਤੁਹਾਡਾ ਸਾਰਿਆਂ ਦਾ ਵੀ ਬਹੁਤ ਬਹੁਤ ਸ਼ੁਕਰੀਆ ਔਰ ਸਾਡੇ ਨਾਲ ਸੋਸ਼ਲ ਮੀਡੀਆ ਤੇ ਫੇਸਬੁੱਕ ਤੇ ਜੁੜਨ ਵਾਸਤੇ ਮੈਂ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਕਰਦਾ। ਅਗਰ ਇਹ ਨੋਵਲ ਆਈਡੀਆ ਵਾ, ਇਹ ਕੋਈ ਰੂਟੀਨ ਵੀਡੀਓ ਨਹੀਂ ਗੀ, ਅਗਰ ਅੱਛੀ ਲੱਗੇ ਤਾਂ ਪਲੀਜ਼ ਆਪਣੇ ਦੋਸਤਾਂ ਨਾਲ, ਮਿੱਤਰਾਂ ਨਾਲ ਸ਼ੇਅਰ ਕਰਨੀ। ਸ਼ਾਇਦ ਸਰਕਾਰਾਂ ਤੱਕ ਪਹੁੰਚ ਕੇ ਤੇ ਬੀਬੀਆਂ ਭੈਣਾਂ ਨੂੰ ਪਿੰਡਾਂ ਦੇ ਵਿੱਚ ਸ਼ਾਇਦ ਇਹ ਸਾਡਾ ਕਲਚਰ ਹੀ ਪ੍ਰਮੋਟ ਹੋ ਜੇ। ਇਸ ਨਜ਼ਰੀਏ ਨਾਲ ਤੁਹਾਨੂੰ ਅੱਜ ਪਿੰਡ ਬਲਵਾਰ ਸੰਗਰੂਰ ਜ਼ਿਲ੍ਹੇ ਵਿੱਚ ਲੈ ਕੇ ਆਏ ਹਾਂ। ਸਾਡੇ ਨਾਲ ਜੁੜਨ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।